ਓਲਡ ਮਾਤਾ ਗੁਜਰੀ ਦੇ ਵਿੱਚ ਖੜ੍ਹੇ ਹਾਂ ਜੀ, ਜਿੱਥੇ ਕਿ ਇੱਕ ਗੰਦਾ ਨਾਲਾ ਲੰਘਦਾ ਹੈ। ਇਹ ਸੜਕ ਆਉਂਦੀ ਹੈ ਇੱਧਰ ਬੰਗਾਲਾ ਬਸਤੀ ਤੋਂ ਪੈਟਰੋਲ ਪੰਪ ਦੇ ਕੋਲੋਂ, ਵਾਰਡ ਨੰਬਰ 6। ਤੁਸੀਂ ਦੇਖ ਸਕਦੇ ਹੋ ਵੀ ਇਹ ਸੜਕ ਦਾ ਜੋ ਕਿਨਾਰਾ ਹੈ, ਇਹਨੂੰ ਕੋਈ ਵੀ ਐਂਗਲ ਨਹੀਂ ਲੱਗਿਆ ਹੋਇਆ ਇੱਥੇ। ਸਾਡੇ ਨਾਲ ਪ੍ਰਭਜੋਤ ਸਿੰਘ ਜੀ ਖਾਲਸਾ ਸਮਾਜ ਸੇਵੀ ਖੜ੍ਹੇ ਨੇ, ਜਿਹੜੇ ਕਿ ਲਗਾਤਾਰ ਵਾਰਡ ਦੀਆਂ ਸਮੱਸਿਆਵਾਂ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਨੇ ਉਹਨਾਂ ਨੂੰ ਹੱਲ ਕਰਾਉਣ ਦੇ ਲਈ। ਖਾਲਸਾ ਜੀ, ਇਹਦੇ ਵੱਲ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਜੀ?
ਇਹ ਜੀ ਬੜਾ ਵੱਡਾ ਕਹਿ ਲਓ ਵੀ ਇੱਥੇ ਹਾਦਸਾ ਵਾਪਰ ਸਕਦਾ ਜਦੋਂ ਵੀ ਵਾਪਰੇਗਾ। ਔਰ ਪਿੱਛੇ ਜਿਹੇ ਅਸੀਂ ਬਹੁਤ ਸੁਣਿਆ ਵੀ ਸੀਗਾ ਵੀ ਫਲਾਣਾ ਡਿੱਗ ਗਿਆ ਜੀ, ਫਲਾਣਾ ਡਿੱਗ ਗਿਆ। ਇਹ ਬੜਾ ਖਤਰਨਾਕ ਜੀ ਹੋ ਚੁੱਕਾ ਹੈ। ਇਹ ਦੋਨੋਂ ਸਾਈਡ ਤੁਹਾਨੂੰ ਦਿਖਾਈਏ, ਦੋਨੋਂ ਸਾਈਡ ਨਾ ਇਹ ਓਪਨ ਹੀ ਹੈ ਜੀ। ਔਰ ਇੱਥੋਂ ਸਾਰਾ ਦਿਨ ਇਹ ਆਵਾਜਾਈ ਰਹਿੰਦੀ ਆ, ਪਰ ਦੇਖੋ ਕਿਸੇ ਨੇ ਅਜੇ ਤੱਕ ਧਿਆਨ ਨਹੀਂ ਦਿੱਤਾ। ਵੇਖੋ ਨਾ ਕੋਈ ਐਂਗਲ ਆ ਤੇ ਨਾ ਕੋਈ ਇੱਥੇ ਕੰਧ ਬਣਾਈ ਗਈ ਆ ਵੀ ਕਮ ਸੇ ਕਮ ਕੋਈ ਨਿਆਣਾ ਸਿਆਣਾ ਇਹਦੇ ਵਿੱਚ ਗਿਰ ਜਾਵੇ ਤੇ ਕੌਣ ਜ਼ਿੰਮੇਵਾਰ ਆ। ਔਰ ਇਹ ਬੜਾ ਵੱਡਾ ਇੱਥੇ ਵੇਖੋ ਆ, ਇੱਕ ਤਾਂ ਸਫਾਈ ਵੀ ਹੋਣ ਵਾਲੀ ਆ ਤੇ ਦੂਜਾ ਇਹ ਕਿਸੇ ਵੇਲੇ ਵੀ ਹਾਦਸਾ ਵਾਪਰ ਸਕਦਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ
ਤੇ ਇਹਦੀ ਡੂੰਘਾਈ ਵੀ ਖਾਸੀ ਹੋਊਗੀ ਖਾਲਸਾ ਜੀ?
ਇਹ ਕਾਫੀ ਡੂੰਘਾ ਹੈ ਜੀ, ਇਹ ਪਿੱਛੋਂ ਆ ਰਿਹਾ ਸਾਰੇ, ਮਤਲਬ ਕਹਿ ਲਓ ਸਨੀ ਦੇ ਲਾਗੋਂ ਚੱਲ ਪੈਂਦਾ ਜੀ, ਇਹ ਪਾਣੀ ਆਉਂਦਾ ਤੇ ਅੱਗੇ ਨਿਕਲ ਜਾਂਦਾ। ਪਰ ਇਹ ਬੜਾ ਖਤਰਨਾਕ ਹੈ। ਇੱਕ ਤਾਂ ਵੇਖੋ ਇੱਥੇ ਕੋਈ ਐਂਗਲ ਨਹੀਂ ਹੈਗੇ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਵੀ ਇਹ ਛੇਤੀ ਤੋਂ ਛੇਤੀ ਇਹਨੂੰ ਐਂਗਲ ਲਾਏ ਜਾਣ। ਤੇ ਇਹ ਮੈਂ ਸਮਝਦਾ ਨਲਾਇਕੀ ਆ ਬੜੀ ਵੱਡੀ ਇੱਥੇ ਦੇ ਜਿਹੜੇ ਐਮਸੀ ਨੇ, ਮੌਜੂਦਾ ਜਿਹੜੇ ਐਮਸੀ ਨੇ, ਉਹਨਾਂ ਦੀ ਨਲਾਇਕੀ ਆ ਜਿਹੜਾ ਇੱਥੇ ਅਜੇ ਤੱਕ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਐਂਗਲ ਦਾ। ਔਰ ਦੂਜੀ ਵਾਰੀ ਇਹ ਐਮਸੀ ਜਿਹੜੇ ਹੁਣ ਮੌਜੂਦਾ ਐਮਸੀ ਨੇ, ਦੂਜੀ ਵਾਰੀ ਬਣ ਚੁੱਕੇ ਨੇ, ਪਰ ਆ ਵੇਖੋ ਇਹਨਾਂ ਚੀਜ਼ਾਂ ਵੱਲ ਕਦੇ ਧਿਆਨ ਨਹੀਂ ਦਿੱਤਾ। ਔਰ ਹਮੇਸ਼ਾ ਹੀ ਇਹ ਆਪਣੇ ਆਪ ਨੂੰ ਕਹਿੰਦੇ ਨੇ ਵੀ ਮੇਰਾ ਵਾਰਡ ਆ ਜੀ, ਮੇਰਾ ਪਰਿਵਾਰ ਆ, ਤੇ ਆਹ ਵੇਖੋ ਇਹ ਪਰਿਵਾਰ ਨੂੰ ਇਦਾਂ ਲਵਾਰਸ ਛੱਡਿਆ ਵਾ। ਜੇ ਕੋਈ ਇੱਥੇ ਹਾਦਸਾ ਹੋ ਜਾਏ ਤੇ ਕੌਣ ਜ਼ਿੰਮੇਵਾਰ ਆ? ਤੇ ਕੋਸ਼ਿਸ਼ ਕਰਾਂਗੇ ਜਲਦੀ।
ਆਹ ਦੇਖ ਲਓ, ਲੋਕ ਇਹ ਤੰਗ ਆ ਵਿਚਾਰੇ, ਜਿਨ੍ਹਾਂ ਦੇ ਘਰ ਦੇ ਅੱਗੇ ਦਿੱਕਤ ਆ ਰਹੀ ਹੈ, ਜਿਨ੍ਹਾਂ ਨੂੰ ਲੰਘਿਆ ਨਹੀਂ ਜਾਂਦਾ, ਘੱਟਾ ਮਿੱਟੀ ਉਹਨਾਂ ਦੇ ਘਰਾਂ 'ਚ ਜਾ ਰਿਹਾ।
ਉਹਦੇ ਅੱਗੇ ਨਾ ਜ਼ੋਰ ਚੱਲਦਾ।
ਆਹ ਹਾਲਾਤ ਦੇਖ ਲਓ। ਚਲੋ। ਹਾਲਾਤ ਵੇਖ ਲਓ ਵੀ ਲੋਕੀ ਤਰਸਦੇ ਕੰਮ ਨੂੰ, ਵੀ ਲੋਕਾਂ ਦੀਆਂ ਗਲੀਆਂ ਵਿੱਚ ਲੋਕੀ ਕਹਿੰਦੇ ਵੀ ਸਾਡਾ ਕੰਮ ਹੋ ਜੇ, ਤਰਸਦੀ ਦੁਨੀਆ ਵੀ ਸਾਡਾ ਕੰਮ ਨਹੀਂ ਹੋ ਰਿਹਾ। ਤੇ ਸਾਡੇ ਵਾਰਡ ਦੇ ਵਿੱਚ ਕੰਮ ਹੋ ਰਹੇ ਨੂੰ ਬੰਦ ਕਰਾ ਰਹੇ ਲੋਕੀ। ਮੈਂ ਇਹ ਵੀ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਕੰਮ ਬੰਦ ਕਰਾਉਣਾ ਬੜਾ ਸੌਖਾ ਹੈ। ਇੱਕ ਬੰਦਾ ਉੱਠ ਕੇ ਤੇ ਲੇਬਰ ਨੂੰ ਉਸੇ ਵੇਲੇ ਭਜਾ ਦੇ, ਲਾਲਾ ਲਾਲਾ ਕਰਕੇ ਰੋਕ ਦੇ ਤੇ ਕੰਮ ਬੰਦ ਹੋ ਜਾਂਦਾ। ਸਭ ਤੋਂ ਕੰਮ ਬੰਦ ਕਰਾਉਣਾ ਤਾਂ ਬਹੁਤ ਸੌਖਾ, ਕੰਮ ਚਲਾਉਣਾ ਜਿਹੜਾ ਇਹ ਬਹੁਤ ਮੁਸ਼ਕਲ ਹੈ। ਤੇ ਚਲਾਉਣ ਲੱਗੇ ਸਾਂ, ਉਹ ਬੰਦਿਆਂ ਨੇ ਕੰਮ ਬੰਦ ਕਰਾ ਦਿੱਤਾ।
ਲੋਕਾਂ ਦੇ ਕੰਮ ਹੋ ਨਹੀਂ ਰਹੇ, ਸਾਡੇ ਹੋ ਰਹੇ ਆ ਤੇ ਲੋਕੀ ਕਰਨ ਨਹੀਂ ਦੇ ਰਹੇ। ਵੇਖ ਲਓ, ਆਹ ਹਾਲਾਤ ਬਣੇ ਹੋਏ ਆ। ਸਾਈਡ ਤੋਂ ਲੰਘ ਜਾਓ ਭੈਣ ਜੀ। ਕੀਤੀ ਕਰਾਈ ਖੂਹ 'ਚ ਪਾਤੀ। ਲੋਕਾਂ ਦੇ ਮਟੀਰੀਅਲ ਆਉਂਦਾ ਨਹੀਂ, ਸਾਡੇ ਮਟੀਰੀਅਲ ਆਇਆ ਚੁਕਾਉਣ ਲੱਗੇ ਆ। ਕਿੱਥੇ ਬੰਦੇ ਆਪਦੇ ਪਾਪਾਂ ਦਾ ਹਿਸਾਬ ਦੇਣਗੇ, ਦੱਸੋ ਜਾ ਕੇ। ਦੂਸਰੀ ਗੱਲ ਇੱਕ ਹੋਰ ਦੱਸਣ ਲੱਗਾ, ਜਿਹੜੇ ਬੰਦੇ ਸ਼ਰਾਰਤੀ ਉਸ ਗਲੀ 'ਚ ਰਹਿੰਦੇ ਹੀ ਨਹੀਂ ਗੇ, ਉਹਨਾਂ ਨੂੰ ਕੋਈ ਦੁੱਖ ਹੀ ਨਹੀਂ ਹੈਗਾ।